ਹੋ ਨਾ ਪਾਈ ਜਾਵਾਂ ਉਹ ਮਸ਼ੀਨ ਜੇ ਪੁੱਛਿਆ ਕੋਈ ਇਹ ਲਾ ਕੇ ਕਰੋ ਟਰੈਕਟਰ ਨਾਲ ਟਰੈਕਟਰ ਨਹੀਂ ਸਪਾ ਗਿਆ ਕਿਸੇ ਨੂੰ ਟਰੈਕਟਰ ਨਾਲ ਮਾੜਾ ਲੱਗਦਾ ਨਹੀਂ ਐਕਸਪੀ ਆ ਬੁਏ ਦੇ ਸਿੱਧੇ ਆ ਇਧਰ ਆਇਆ ਨਾ ਟਰੈਕਟਰ ਖਿੱਚ ਰਿਹਾ ਹੈ ਨਾ ਆ ਲੱਗਦੀ ਜੀਪੀ ਹੋਵੇ ਪੂਰੀ ਸਾਰਾ ਦੇਖ ਲਓ ਕਿ ਆ ਜਿੱਦਾਂ ਸਵੇਈ ਪਰਿਵਾਰ ਹੈਗਾ ਜੀ ਮੇਰਾ ਮੈਂ ਸੁਖਦੇਵ ਸਿੰਘ ਪਿੰਡ ਕਬੀਰਪੁਰ ਇਹ ਜੀ ਬਹੁਤ ਗਰੀਬ ਪਰਿਵਾਰ ਆ ਚੱਕੀ ਦਾ ਕੰਮ ਕਰਦੇ ਆ ਜੀ ਕੁਛ ਆਰੇ ਦਾ ਨਾਲ ਲੱਕੜਾਂ ਦੇ ਲੁਕੜਾਂ ਬਾਲਣ ਚੀਜ਼ ਦੇ ਆ ਜੀ ਉਹ ਛੱਤ ਕਮਜ਼ੋਰ ਹੋਣ ਕਾਰਨ ਬਾਲਿਆਂ ਦੀਆਂ ਦੁਕਾਨੀਆਂ ਦੀ ਛੱਤ ਸੀਗੀ ਉਹ ਜਿੱਦਾਂ ਥੱਲੇ ਮਾਪੋ ਤਾਂ ਦੋਨੋਂ ਬੈਠੇ ਸੀਗੇ ਛਾਤ ਡਿੱਗਣ ਦੇ ਕਾਰਨ ਮਾਤਾ ਦੇ ਲੱਤ ਦੇ ਸੱਟ ਲੱਗੀ ਉਹਨਾਂ ਦੀ ਲੱਤ ਟੁੱਟ ਗਈ ਜਿਹੜਾ ਬੇਟਾ ਉਹਨਾਂ ਦੇ ਗਿੱਟੇ ਤੇ ਸੱਟ ਲੱਗੀ ਹੈ ਜੀ ਅੰਦਰੂਨੀ ਸੱਟਾਂ ਬਹੁਤ ਆਈ ਸਾਰੇ ਪਿੰਡ ਦੇ ਮਿਹਨਤ ਕਰਕੇ ਇਹਨਾਂ ਨੂੰ ਕੋਈ ਬੜੀ ਮੁਸ਼ਕਲ ਦੇ ਨਾਲ ਥੱਲੋਂ ਕੱਢਿਆ ਹੱਥਾਂ ਦੇ ਨਾਲ ਹੌਲੀ-ਹੌਲੀ ਬਾਰਸ਼ ਪੈ ਰਹੀ ਸੀ ਵੀ ਕਾਫੀ ਟਾਈਮ ਲੱਗ ਗਿਆ ਸਾਨੂੰ ਥੱਲੋਂ ਕੱਢ ਦੇਣੇ ਪ੍ਰਸ਼ਾਸਨ ਅਧਿਕਾਰੀ ਆਏ ਮਾਸੇ ਵਾਸਤੇ ਪ੍ਰਸ਼ਾਸਨ ਅਧਿਕਾਰੀ ਸਜਨ ਸਿੰਘ ਚੀਮਾ ਜੀ ਆਏ ਸੀਗੇ ਹੋਰ ਤੱਕ ਕਿੱਲੋ ਹਾਲੇ ਤੱਕ ਕੋਈ ਨਹੀਂ ਆਇਆ ਜੀ 1 ਘੰਟਾ ਕੀ ਹੋਇਆ ਹਾਲੇ ਬਹੁਤਾ ਟਾਈਮ ਵੀ ਨਹੀਂ ਹੋਇਆ ਜੀ ਕਿਉਂਕਿ ਐਂਬੂਲੈਂਸ ਉਹਨਾਂ ਨੇ ਭੇਜਤੀ ਸੀ ਪਹਿਲਾਂ ਕਿੰਨੀਆਂ ਸੱਟਾਂ ਲੱਗੀਆਂ ਨੇ ਮਾਤਾ ਦੇ ਤਾਂ ਕਾਫੀ ਸੱਟਾਂ ਆਈਆਂ ਨੇ ਜੀ ਪੱਟ ਨੂੰ ਲਾਤ ਟੁੱਟ ਗਈ ਆ ਅੰਦਰੂਨੀ ਸੱਟਾਂ ਵੀ ਹੈ ਤੇ ਉਹਨਾਂ ਦੇ ਬੇਟੇ ਦੇ ਹਰਮੇਲ ਸਿੰਘ ਦੇ ਵੀ ਕਾਫੀ ਪੈ ਲਾਤ ਤੇ ਅੰਦਰੂਨੀ ਸੱਟਾਂ ਹੈ ਗਈਆਂ ਜੀ ਅੱਜ ਤੇਰਾ ਤੁਹਾਡੇ ਪਿੰਡਾਂ ਨੂੰ ਨੁਕਸਾਨ ਹੋਇਆ ਇਸ ਬਾਰੇ ਕੀ ਕਹਿਣਾ ਚਾਹਦੇ ਹੋ ਜੀ ਵੀਰ ਜੀ ਇਹ ਤਾਂ ਗਰੀਬ ਪਰਿਵਾਰ ਸੀ ਬਹੁਤ ਪਹਿਲੇ ਵੀ ਉਹਨਾਂ ਦਾ ਬੇਟਾ ਇੱਕ ਸ਼ਹਿਰ ਸultanpur Lodhi ਰਹਿੰਦਾ ਸੀਗਾ ਤੇ ਉਹਨੂੰ ਕੈਂਸਰ ਹੋ ਗਈ ਸੀ ਉਹਦੇ ਇਲਾਜ ਤੇ ਬਹੁਤ ਪੈਸਾ ਲੱਗਾ ਅੱਗੇ ਵੀ ਤੇ ਬਜ਼ੁਰਗ ਇਹਨਾਂ ਦਾ ਵੀ ਬਿਮਾਰ ਇਹਦਾ ਵਾ ਤੇ ਜਿਹੜੀ ਮਾਤਾ ਡਿੱਗੀ ਅੱਜ ਇਹ ਵੀ ਬਿਮਾਰ ਇੰਦੀ ਇੱਥੇ ਵੀ ਇਲਾਜ ਤੇ ਕਾਫੀ ਖਰਚਾ ਹੋ ਜਾਂਦਾ ਇਹਨਾਂ ਦਾ ਇਸ ਕਰਕੇ ਜਿਹੜੀ ਛੱਤ ਸੀਗੀ ਪੁਰਾਣੀ ਸੀਗੀ ਤਪਾਸ ਅਕੜੀ ਗਰੀਬ ਪਰਿਵਾਰ ਹੋਣ ਦਾ ਕਰਕੇ ਉਹ ਹੁਣ ਹੁਣ ਹੀ ਵਾਪਰੀ ਅੱਜ ਮਾਤਾ ਇਹ ਕੀ ਕੰਮ ਕਰਦੀ ਐ ਮਾਤਾ ਚੱਕੀ ਚਲਾਉਂਦੇ ਆ ਦੱਸੋ ਇਹਦੇ ਵਿੱਚ ਚੱਕੀ ਚੱਲਦੀ ਐ ਹਾਂਜੀ ਜਿਹੜਾ ਇਹਨਾਂ ਦਾ ਘਰ ਵਾਲਾ ਉਹ ਬਿਮਾਰ ਵਾ ਨਹੀਂ ਚਲਾ ਸਕਦਾ ਅੱਛਾ ਜੀ ਬੇਟੇ ਆਪੋ ਆਪਣੇ ਕੰਮ ਕਰਦੇ ਆ ਤੇ ਮਾਤਾ ਨੂੰ ਵੀ ਚੱਕੀ ਚਲਾਉਣੀ ਪਈ ਦੀ ਨਾਲੇ ਇਸ ਉਮਰ 'ਚ ਆ ਗਈ ਵੀ ਇਦਾ ਕਾਰਨ ਕੀ ਮੰਨਦੇ ਹੋ ਬਰਸਾਤ ਜਾਂ ਕੋਈ ਹੋਰ ਕਾਰਨ ਬਰਸਾਤ ਵੀ ਆਦੀ ਇੱਕ ਦੇ ਜਿਹੜੇ ਜਿੱਦਾਂ ਹੁਣ ਨਾਲੋਂ ਖਰਚੇ ਹੋ ਗਏ ਹਨ ਬਿਮਾਰੀਆਂ ਤੇ ਤੇ ਇੰਨੀ ਏਨਕਮ ਹੈ ਨਹੀਂ ਕਿ 2-4 ਤੋਂ 2-3 2.5 ਕਿੱਲੇ ਜ਼ਮੀਨ ਦੇ ਆ ਉਹ ਤਾਂ ਇੰਨੀ ਏਨਕਮ ਨਹੀਂ ਜਿਹੜਾ ਆਪਦਾ ਇਲਾਜ ਕਰਾ ਸਕਣ ਕੋਈ ਮਾਲੀ ਮਦਦ ਨਹੀਂ ਦੀ ਮਿਲਿਆ ਇਹਨਾਂ ਨੂੰ ਪ੍ਰਸ਼ਾਸਨ ਤੋਂ ਵੀ ਮੰਗ ਚਾਹਦੇ ਮੰਗ ਕਰਦੇ ਇਹਨਾਂ ਦੀ ਪੂਰੀ ਮਦਦ ਕੀਤੀ ਜਾਵੇ ਸਖਸ਼ੁਰਤ ਨਹੀਂ ਜ਼ਿਆਦਾ ਲੱਗੀ ਇਹਨਾਂ ਤੇ 60 ਤਾਂ ਲੱਗੀ ਆ ਹੁਣ ਦੇਖੋ ਉੱਥੇ ਜਾ ਕੇ ਕੀ ਡਾਕਟਰ ਕਹਿੰਦੇ ਕਿੰਨਾ ਬਚਾ ਹੁੰਦਾ ਕੀ ਨਹੀਂ ਹੁੰਦਾ